ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਰੇਟ ਅੱਜ ਬਾਈ ਕਹਿੰਦਾ ਕਿ ਬਿਲਕੁਲ ਨਿੱਕੇ ਨਿੱਕੇ ਪਾਉਣੇ ਆ।
ਨਿੱਕੇ ਨਿੱਕੇ ਸੱਜਣਾ।
ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੱਗੇ ਵੀਰ, ਸਤਿ ਸ਼੍ਰੀ ਅਕਾਲ। ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਰੇਟ ਅੱਜ?
ਹਾਂਜੀ ਹਾਂਜੀ। ਅੱਜ ਰੇਟ ਬਹੁਤੇ ਜੱਗੇ ਵੀਰ ਨਿੱਕੇ ਨਿੱਕੇ ਹੀ ਆ ਤੇ ਸੱਜਰ ਸੂਈ ਮੱਝ ਅੱਸੀ ਹਜ਼ਾਰ ਤੋਂ ਠਾਂ ਠਾਂ ਸਾਰੀਆਂ ਚੱਲਣਗੀਆਂ।
ਅੱਛਾ ਜੀ, ਠੀਕ ਹੈ ਜੀ, ਸੱਜਣਾ ਉਹ ਵੀ ਚੰਗੇ ਮਿਲਕ ਰਿਕਾਰਡ ਵਾਲੀਆਂ।
ਹਾਂ, ਚੰਗੀਆਂ ਚੰਗੀਆਂ ਜੱਗੇ ਵੀਰ।
ਤੇ ਬਾਈ ਆ ਪਹਿਲੇ ਨੰਬਰ ਤੇ ਦੱਸਿਓ। ਹਾਂ,
ਇਹ ਅੱਜ ਸੂਈ ਨੂੰ ਜੱਗੇ ਵੀਰ ਅੱਜ ਹੋ ਗਏ ਨੇ, ਮੰਨ ਲਓ ਅੱਠ ਦਸ ਦਿਨ ਹੋ ਗਏ ਨੇ। ਆ ਮਗਰ ਕੱਟਾ ਜੀ।
ਠੀਕ ਆ। ਅੱਛਾ ਜੀ,
ਐ ਟਾਈਮ ਜਿਹੜੇ ਆਪਾਂ ਇੱਥੇ ਮੰਨ ਲਾ ਵੀ ਮਿਲ ਲੈਣਾ ਨਾ ਦੁੱਧ ਬਾਰਾਂ ਕਿਲੋ ਹਾਜ਼ਰ ਜੇ ਤਿਆਰ ਆ।
ਹਾਂਜੀ, ਠੀਕ ਆ, ਠੀਕ ਆ।
ਹਾਂ, ਸੂਆ ਦੂਸਰਾ ਸੂਈ ਹੈ ਜੱਗੇ ਵੀਰ।
ਸੂਆ ਭਾਜੀ? ਠੀਕ ਆ। ਲਓ ਜੀ, ਸੂਆ ਦੂਸਰਾ ਸੂਈ ਜੇ ਤੇ ਬਾਰਾਂ ਲੀਟਰ ਦੁੱਧ ਤਿਆਰ।
ਹਾਂਜੀ ਹਾਂਜੀ।
ਲਾਗੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਤੇ ਕਰੋ ਜੀ ਚੈੱਕ। ਚੱਡਾ ਚੁੱਡਾ ਲਾਗੇ ਤੋਂ ਜਰੂਰ ਚੈੱਕ ਕਰਾਉਣਾ। ਥਣਾਂ ਦਾ ਸਾਈਜ਼ ਗੈਪ ਜਿਹੜਾ ਤੇ ਹੈ ਵੀ ਸਿੰਗਲ ਹੱਡੀ। ਬਾਈ ਕਿੰਨਾ ਕੁ ਭਰ ਜੂਗੀ ਦੁੱਧ?
ਦੁੱਧ ਜੱਗੇ ਵੀਰ ਨੇ ਤੇਰਾਂ ਚੌਦਾਂ ਕਿਲੋ ਹੱਸ ਕੇ ਦੇਈ ਜਾਣਾ ਇਹਨੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਦੁੱਧ ਨੂੰ ਬੜੀ ਮੱਝ
ਲਓ ਜੀ, ਤੇਰਾਂ ਕੁ ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊਗੀ।
ਆ। ਟਾਈਮ ਬਾਰਾਂ ਕਿਲੋ ਜੱਗੇ ਵੀਰ ਹਾਜ਼ਰ ਨਾਲ ਦੁੱਧ ਤਿਆਰ ਆ।
ਅੱਛਾ ਜੀ,
ਹਾਂ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋ ਚੋ ਲੈ ਜੀ।
ਠੀਕ ਹੈ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ।
ਹਾਂਜੀ ਹਾਂਜੀ
ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਕਰੋ ਜੀ ਚੈੱਕ ਤੁਸੀਂ ਚੱਡਾ ਚੁੱਡਾ ਵੀ ਇਹਦਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਕਰ ਲਓ ਭਾਵੇਂ ਜੋ ਮਰਜ਼ੀ ਕਰੀ ਜਾਈਏ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਕਰ ਦਈਏ ਜਾਇਜ਼ ਜੇ?
ਮੁੱਲ ਨਿੱਕੇ ਨਿੱਕੇ ਕਰਾ ਲਓ ਜਿੰਨਾ ਤੁਸੀਂ ਕਰਾਉਣਾ।
ਨਹੀਂ ਦੱਸ ਦਈਏ ਜਹਾਨ ਵਾਲੇ ਦੱਸਣੇ ਪਰ ਰੇਟ।
ਪੂਰੇ ਜੱਗੇ ਵੀਰ ਪਝੱਤਰ ਹਜ਼ਾਰ ਦੀ ਦੇਵਾਂਗੇ।
ਠੀਕ ਆ। ਲਓ ਜੀ, ਤੇਰਾਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਤੇਰਾਂ ਲੀਟਰ ਵਾਲੀ ਸਿਰਫ ਪਝੱਤਰ ਹਜ਼ਾਰ ਦੇ ਵਿੱਚ।
ਇੰਨੇ ਦੁੱਧ ਵਾਲੀ ਕੋਈ ਦਊਗਾ ਨਾ। ਹਾਂ ਹਾਂ, ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ।
ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਦੂਜੇ ਨੰਬਰ ਤੇ ਤੀਸਰਾ ਸੂਆ ਜੱਗੇ ਵੀਰ ਸੂਈ ਆ, ਕੱਲ ਰਾਤ ਦੀ ਸੂਈ ਆ, ਮਗਰ ਕੱਟਾ ਗਿੱਲਾ ਹੀ ਨਾੜੂ ਜੀ ਅਜੇ।
ਅੱਛਾ ਜੀ, ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਦੁੱਧ ਭਾਜੀ ਬੋਲਾ ਕਿੰਨਾ?
ਅਜੇ ਬੋਲਾ ਜੱਗੇ ਵੀਰ ਸੱਤ ਅੱਠ ਕਿਲੋ ਹੀ ਅਜੇ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਸੱਤ ਤੋਂ ਅੱਠ ਲੀਟਰ ਜਿਹੜਾ ਬੌਲਾ ਤਿਆਰ ਤੇ ਸੂਆ ਤੀਸਰਾ ਸੂਈ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਜੱਗੇ ਵੀਰ ਦਸ ਗਿਆਰਾਂ ਕਿਲੋ ਰਮਾ ਨਾ ਭਰੀ ਜਾਣਾ ਇਹਨੇ। ਅਜੇ ਲੱਪੇ ਲੁੱਪੇ ਤੁਹਾਨੂੰ ਪਤਾ ਬੱਚਾ ਬੜਾ ਤਗੜਾ ਦਿੱਤਾ ਮੱਝ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਪਲਿਆ ਪਲਾਇਆ ਦਿੱਤਾ ਤੇ ਜੈਟ ਬਲੈਕ ਆ ਗਈ ਜੇ। ਇਹ ਵੀ ਸਿੰਗਲ ਹੱਡੀ ਆ ਗਈ ਤੇ ਚੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੇ, ਐਨ ਫੁੱਟਬਾਲ ਵਰਗਾ ਬਣਿਆ ਪਿਆ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੀ ਜਾਊਗੀ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ ਫੁੱਟਬਾਲ ਵਾਂਗੂ।
ਕਰੋ ਜੀ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਕਰੋ ਜੀ।
ਐ ਫੁੱਟਬਾਲ ਵਾਂਗੂ ਬਣੀ ਆ, ਚਵਾਈ ਵੀ ਇੱਕ ਨੰਬਰ ਦੀ ਜੱਗੇ ਜੀ ਵੇਖ।
ਠੀਕ ਆ, ਠੀਕ ਆ, ਠੀਕ ਆ। ਲਓ ਲਓ ਜੀ।
ਇਹ ਮਿੱਠੀ ਬੜੀ ਆ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ।
ਅੱਛਾ ਜੀ,
ਆ ਵੇਖੋ, ਆ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚਵਾਈ ਚੂਈ ਜਿਹੜੀ ਐਨ ਇੱਕ ਨੰਬਰ ਆ।
ਚਵਾਈਆਂ ਜੱਗੇ ਵੀ ਸਾਰੀਆਂ ਮੱਝਾਂ ਦੀਆਂ ਇੱਕ ਨੰਬਰ ਦੀਆਂ ਹੋਣਗੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ
ਇਹ ਜੱਗੇ ਵੀਰ ਇਹ ਵੀ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ ਚਲੋ ਕਰ ਦਈਏ ਚੋਈ, ਹਾਂ ਨਹੀਂ
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਤਾਂ।
ਦੱਸ ਦੋ ਇਹ ਵੀ ਜੱਸ ਨੂੰ।
ਇਹ ਵੀ ਜੱਗੇ ਵੀ ਜਿਹੜੀ ਆਪਾਂ ਦੇ ਦੇਣੀ ਪੂਰੇ ਸੱਤਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂ, ਉਹ 'ਚੋਂ ਕੋਈ ਵੀਰ ਭਰਾ ਫੋਨ ਲਾ, ਮਾਨਤਾਨ ਕਰਾਂਗੇ ਆਪਾਂ।
ਲਓ ਜੀ, ਸੱਤਰ ਹਜ਼ਾਰ ਦੀ ਤੇ ਦਸ ਤੋਂ ਗਿਆ। ਠੀਕ ਆ, ਠੀਕ ਆ। ਲਓ ਜੀ, ਮਾਨਤਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ।
ਠੀਕ ਆ ਜੀ, ਦਸ ਤੋਂ ਗਿਆਰਾਂ ਲੀਟਰ ਦੁੱਧ ਭਰੀ ਜਾਊਗੀ। ਤੇ ਬਾਈ ਤੀਜੇ ਨੰਬਰ ਤੇ।
ਇਹਦੇ ਥੱਲੇ ਜੱਗੇ ਵੀ ਆਟਮ ਨੌ ਵਜੇ ਦਸ ਵਜੇ ਇੰਨਾ ਤਿਆਰ ਆ ਤੇ ਮੈਲਾ ਡਈ ਆ ਮਰਨ, ਮਗਰ ਇਹਦੇ ਵੀ ਕੱਟਾ ਆ, ਲੋਹਾ ਕੱਟਾ ਮਗਰ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਇਹ ਸੂਆ ਭਾਜੀ?
ਇਹ ਵੀ ਤੀਸਰਾ ਸੂਆ ਜੱਗੇ ਵੀ ਸੂਈ ਆ।
ਠੀਕ ਆ। ਲਓ ਜੀ, ਸੂਆ ਇਹ ਵੀ ਤੀਸਰਾ ਸੂਈ ਆ। ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਚਲੋ ਜੀ ਚੈੱਕ, ਕੱਦ ਕੁੱਦ ਜਿਹੜਾ ਚੰਗਾ ਤੇ ਇਹ ਵੀ ਸਿੰਗਲ ਹੱਡੀ ਆ ਗਈ। ਇੱਕੋ ਅੱਠ ਤੋਂ ਨੌ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ। ਇਹਦੇ ਪਿੱਛੇ ਜਵਾਕ ਕੀ ਆ ਗਿਆ?
ਆ ਲੋਹਾ ਕੱਟਾ ਵੀਰ ਜੀ ਇਹਦੇ ਮਗਰ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਤੇ ਇਹ ਕਿੰਨਾ ਕੁ ਬਾਈ ਜੀ ਕੱਢੀ ਜਾਊ ਦੁੱਧ?
ਇਹਨੇ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਭਰੀ ਜਾਣਾ ਜੱਗੇ ਵੀ ਤਾਂ।
ਠੀਕ ਆ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਦੁੱਧ ਇਹ ਵੀ ਭਰੂਗੀ ਤੇ ਚੱਡਾ ਚੱਡਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਹਾਂ, ਨੌ ਜੇ ਦਸ ਵਜੇ ਇੰਨਾ ਹਾਜ਼ਰ ਨਾਜ਼ਰ ਤਿਆਰ ਜੱਗੇ ਵੀ ਅਜੇ।
ਅੱਛਾ ਜੀ, ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ ਵੀ।
ਹਾਂ ਹਾਂਜੀ ਹਾਂਜੀ।
ਕਰੋ ਜੀ ਚੈੱਕ। ਇਹਦਾ ਮੁੱਲ ਭਾਜੀ ਹਰਾ
ਜੱਗੇ ਵੀ ਇਹ ਵੀ ਪੂਰੇ ਪਝੱਤਰ ਦੀ ਦੇ ਦਈਏ ਮੈਂ ਦੱਸਦਾ।
ਨਹੀਂ ਕਰ ਦਈਏ ਮਾਨਤਾਨ ਕਰ ਦਈਏ।
ਹਾਂਜੀ, ਚੰਗੀ ਹੈ ਵੀਰ ਜੱਗੇ, ਭਾਵੇਂ ਬਾਰਾਂ ਕਿਲੋ ਦੁੱਧ ਭਰ ਜੇ, ਆ ਟਾਈਮ ਨੌ ਦਸ ਕਿਲੋ ਹਾਜ਼ਰ ਨਾਜ਼ਰ ਆ।
ਅੱਛਾ ਜੀ,
ਅਜੇ ਮੰਨ ਲਓ ਵੀ ਤੁਹਾਨੂੰ ਵੀ ਪਤਾ ਵੀ ਤੂੜੀ ਤੰਦ ਪੈਂਦੇ ਆ, ਹਰਿਆ ਹਰਿਆ ਨਹੀਂ।
ਹਾਂਜੀ ਹਾਂਜੀ ਹਾਂਜੀ। ਆ ਚਲੋ ਗਾਂ ਟਾਲਿਆਂ ਟੋਲਿਆਂ ਜਾਂ ਤੁਰ ਪਏ ਹੁਣ ਗਾਂ ਤੇ ਇਹ ਦਾਦੀਆਂ ਆਣਾ ਇਹਨੂੰ।
ਹਾਂਜੀ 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 ਹਾਂਜੀ। ਇਹ ਜੱਗੇ ਵੀ ਪੂਰੇ ਸੱਤਰ ਦੀ ਦੇ ਦਾਂਗੇ ਵੀ।
ਠੀਕ ਹੈ ਜੀ।
ਹਾਂ, ਇਹ ਵੀ ਪੂਰੇ ਸੱਤਰ ਹਜ਼ਾਰ ਦੇ
ਲਓ ਜੀ, ਇਹ ਵੀ ਸੱਤਰ ਹਜ਼ਾਰ ਦੀ, ਬਾਕੀ ਮਾਨਤਾਨ ਬਾਈ ਜ਼ਰੂਰ ਕਰੂਗਾ, ਫੋਨ ਕੋਈ ਲਾਵੇ ਵੀਰ ਭਰਾ।
ਕਰ ਦਾਂਗੇ, ਕਰ ਕਰ ਦਾਂਗੇ ਜੱਗੇ ਵੀ ਕਰ ਦਾਂਗੇ।
ਤੇ ਹਾਂਜੀ, ਤੇ ਬਾਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਵੀਰ ਜੀ ਕੱਲ ਰਾਤ ਦੀ ਸੂਈ ਆ ਤੇ ਇਹ ਮੱਝ ਨੇ ਨਾ ਮੰਨ ਲਓ ਵੀ ਅਸੀਂ ਇੱਥੇ ਬੱਧਾ ਸੀ ਬੱਚਾ, ਇਹਨੇ ਸਿੰਗ ਜਿਹਾ ਡਾ ਕੇ ਬੱਚਾ ਮਾਰਦੇ, ਬੂਛੀ ਬਣੀ ਆ ਮੱਝ ਬਣਾਤੀ ਆਪਾਂ, ਬੂਛੀ ਦੇ ਮਿਲਦੀ ਦੋਵੇਂ ਟਾਈਮ ਕੋਈ ਵੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਰੈਡੀਮੇਡ ਆ ਗਿਆ ਜੀ ਜਵਾਕ।
ਆਹੋ, ਬਿਲਕੁਲ ਤਾਜ਼ਾ ਬੱਚਾ, ਬਿਲਕੁਲ ਤਾਜ਼ਾ ਬੱਚਾ।
ਠੀਕ ਹੈ, ਠੀਕ ਹੈ ਜੀ।
ਹਾਂ, ਆ ਵੇਖੋ, ਬੂਛੀ ਦੇ ਮਿਲਦੀ ਇਦਾਂ ਆਪਾਂ ਬਹਿ ਜਾਣਾ।
ਅੱਛਾ ਜੀ,
ਹਾਂ, ਇੱਧਰ ਆ ਵੇਖੋ।
ਲਓ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਇੰਜ ਪੁੱਛੀ ਅੱਗੇ ਰੱਖ ਕੇ ਤੇ।
ਹਾਂ, ਬੂਛੀ ਰੱਖ ਕੇ ਅੱਛਾ ਆ ਵੇਖੋ ਦਾ।
ਠੀਕ ਹੈ, ਠੀਕ। ਤੇ ਚਵਾ ਚੂ ਜਿਹੜਾ ਇਹਦਾ ਵੀ ਜਿਹੜਾ ਐਨ ਇੱਕ ਨੰਬਰ ਆ ਗਿਆ।
ਹਾਂ,
ਵੇਖੋ ਕਿੰਨਾ ਭਾਜੀ ਬੋਲਾ ਜੇ।
ਅਜੇ ਬੋਲਾ ਜੱਗੇ ਵੀ ਇਹਦੇ ਸੱਤ ਅੱਠ ਕਿਲੋ ਹਾਜ਼ਰ ਨਾਲ ਤਿਆਰ ਆ।
ਠੀਕ ਹੈ, ਠੀਕ ਹੈ। ਲਓ ਜੀ, ਸੱਤ ਤੋਂ ਅੱਠ ਲੀਟਰ ਜਿਹੜਾ ਇਹਦੇ ਕੋਲ ਵੀ ਬੋਲਾ ਹੀ ਬੋਲਾ ਤਿਆਰ ਹੈ ਜੇ।
ਹਾਂ ਹਾਂ ਹਾਂ, ਇੱਧਰ ਰੱਖ ਦੇ।
ਤੇ ਲਾਗੇ ਤੋਂ ਚੈੱਕ ਕਰਾਉਂਦੇ ਹਾਂ, ਮਿਲਕ ਵੈਨ ਬਹੁਤ ਚੰਗੀ ਲੱਗੀ ਆ ਨਾ।
ਆ ਵੀ ਰਿੰਗਦੀ ਵੀ ਬੱਚੇ ਨੂੰ।
ਅੱਛਾ ਜੀ,
ਹਾਂ, ਆ ਵੇਖੋ।
ਠੀਕ ਹੈ ਠੀਕ ਹੈ। ਇਹ ਸੂਆ ਭਾਜੀ ਕਿੰਨਵਾਂ ਸੂਈ ਜੇ?
ਇਹ ਵੀ ਜੱਗੇ ਵੀ ਤੀਸਰਾ ਸੂਈ ਆ।
ਠੀਕ ਆ
ਹਾਂ, ਤੀਸਰਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ ਆਪਣੇ ਸਮਝ ਨਾਲ ਲਾ ਲੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਲਓ ਜੀ, ਆਪਣੀ ਸਮਝ ਨਾਲ ਬਾਈ ਕਹਿੰਦਾ ਕਿ ਕੋਈ ਲਾ ਲੇ।
ਉਹਦਾ ਸਾਂਭੀ ਨਹੀਂ ਕਹਿੰਦੇ, ਉਹਦਾ ਕੱਦ ਕਾਠ ਬੜਾ ਵੱਡਾ ਵਧੀਆ।
ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਸਿੰਗਲ ਹੱਡੀ ਹੈਗੀ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਲਾਗੇ ਤੋਂ ਵੀ ਚੈੱਕ ਜ਼ਰੂਰ ਕਰਾਵਾਂਗੇ। ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਆ।
ਦੁੱਧ ਵੀਰ ਜੀ ਇਹਦਾ ਗਰੰਟੀ ਨਾਲ ਸਾਨੂੰ ਕਹਿੰਦੇ ਦਿੱਤੀ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਭਰਦੀ ਆ।
ਅੱਛਾ ਜੀ, ਠੀਕ ਆ।
ਹਾਂ, ਕੋਈ ਆਪਣੀ ਸਮਝ ਆਪਣੀ ਸਮਝ ਨਾਲ ਲਵੇ।
ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਦੁੱਧ ਚਵਾਇਆ ਨੇ।
ਆਹੋ,
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲਾਏ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਆ ਚੈੱਕ ਕਰ ਸਕਦੇ ਤੁਸੀਂ।
ਹਾਂ, ਹੈਗੀ ਤਾਂ ਮੂੰਹ ਤੋਂ ਝੋਟੀ ਆਪਦੀ ਆ, ਉਦਾਂ ਹੀ ਕਿਤੇ ਸਾਂਭੀ ਨਹੀਂ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ ਚੈੱਕ ਚੱਡਾ ਚੁੱਡਾ।
ਹਾਂ, ਇਹ ਇੱਕ ਤਾਜ਼ੀ ਸੂਈ ਆ।
ਤੇ ਇੱਧਰਲੀ ਸਾਈਡ ਤੋਂ ਤੁਹਾਨੂੰ ਆਪਾਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ ਆ।
ਇਹ ਫੇਰ ਮਿੱਠੀ ਏਡੀ ਮਾਰ, ਕੋਈ ਵੀਰ ਭਰਾ ਲੈ ਜੇ ਨਾ, ਆ ਵੇਖੋ ਇਹ ਜਦੇ ਵੀ ਆ ਜਿਹੜੀ ਹੁਣ ਮੰਨ ਲਓ ਵੀ ਉਹੀ ਸ਼ੁਕਰ ਹੁੰਦੀ ਤੇ ਲੱਤਾਂ ਮਾਰਦੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਚਵਾਰ ਤੁਸਾਂ ਇੱਕ ਨੰਬਰ ਦਾ ਆ ਵੇਖੋ।
ਠੀਕ ਆ। ਲਓ ਜੀ, ਆ ਚਵਾਈ ਚੂਈ ਐਨ ਗੋਲ ਧਾਰਾਂ ਬਿਲਕੁਲ।
ਹਾਂ, ਹੈਗੀ ਵੀ ਮਿੱਠੀ, ਕੋਈ ਵੀਰ ਭਰਾ ਜਿਹੜਾ ਮਰਜ਼ੀ ਜਾ ਕੇ ਚੋਲੇ, ਇਹ ਥੋੜਾ ਨਾ ਲੱਤ ਮਾਰ ਜਾਣੀ।
ਅੱਛਾ ਜੀ, ਹਾਂਜੀ,
ਹਾਂ, ਤਾਜੀ ਸੂਈ ਆ ਜੇ, ਬੌਲਾ ਵੀ ਜੱਗੇ ਵੀਰ ਭੰਡਿਆ।
ਠੀਕ ਆ। ਤੇ ਇਹਦਾ ਮੁੱਲ ਬਾਈ ਜੀ
ਮੁੱਲ ਜੱਗੇ ਵੀਰ ਸੱਠ ਹਜ਼ਾਰ ਦੀ ਨਾ ਦੇ ਦਈਏ।
ਕਰ ਦਈਏ ਵੀ ਹਾਂ ਨਾ ਹੀ, ਹਾਂ ਨਾ ਹੀ ਕਰ ਦਈਏ?
ਹਾਂਜੀ, ਕਰਾਓ ਜਿੰਨੇ ਕਰਾਉਣੇ।
ਨਹੀਂ, ਦੱਸ ਦੋ ਇਹ ਵੀ।
ਇਹ ਵੀ ਜੱਗੇ ਵੀ ਪੂਰੇ ਪਚਵੰਜਾ ਦੀ ਦੇ ਦਾਂਗੇ।
ਅੱਛਾ ਜੀ, ਮਾਨਤਾ ਹੋ ਜੂ।
ਹਾਂ, ਦੋ ਹਜ਼ਾਰ ਦਾ ਕਰਾਂ, ਤਰਵੰਜਾ ਹਜ਼ਾਰ ਦੀ ਜੱਗੇ ਵੀਰ ਸੱਜਰ ਸੂਈ ਮੱਝ ਆ, ਸੱਤ ਅੱਠ ਕਿਲੋ ਬੋਲੀ ਹਾਜ਼ਰ ਅੱਜ ਤਿਆਰ ਆ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਤਰ
ਇਹ ਮੰਨ ਲਓ ਵੀ ਇੰਨਾ ਸਾਰਾ ਸਿਆਲ ਚੋਗੇ ਵੀ ਨਾ, ਤਾਂ ਵੀ ਬੰਦਾ ਫੇਰ ਰੁਪਈਏ ਨੇ ਵੜ ਸਕਦਾ।
ਹਾਂਜੀ ਹਾਂਜੀ, ਵੱਟ ਸਕਦਾ, ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਹਾਂ, ਤਰਵੰਜਾ ਹਜ਼ਾਰ ਦੀ ਕੋਈ ਵੀਰ ਭਰਾ ਫੋਨ ਲਾ, ਮਾਨ ਤਾਂ ਥੋੜਾ ਬਹੁਤਾ ਕਰ ਦਾਂਗੇ, ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਤਰਵੰਜਾ ਹਜ਼ਾਰ ਦੀ ਸੱਜਰ ਸੂਈ। ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਮਾਨ ਤਾਂ ਜ਼ਰੂਰ ਬਾਈ ਕਹਿੰਦਾ ਕਿ ਕਰਾਂਗੇ।
ਹਾਂ,
ਬਾਕੀ ਪਸ਼ੂ ਚੰਗੇ ਆ ਬਾਈ ਦੇ ਕੋਲ ਤੇ ਰੇਟ ਬੜੇ ਨਿੱਕੇ ਨਿੱਕੇ ਪਾਤੇ ਅੱਜ।
ਹਾਂਜੀ ਹਾਂਜੀ। ਰੇਟ ਜੱਗੇ ਵੀਰ ਬਹੁਤੇ ਨਿੱਕੇ ਨਿੱਕੇ ਪਾ ਦੇ, ਮੁਫਤ ਵਾਲਾ ਕੰਮ ਹੀ ਆ ਇਹ ਤੇ।
ਠੀਕ ਹੈ ਠੀਕ ਹੈ,
ਜਿਹੜਾ ਲੈ ਗਿਆ, ਜਿਹੜਾ ਨਜ਼ਾਰੇ ਲਊਗਾ ਕੋਈ ਸਾਰਾ ਸਿਆਲ ਚੋ ਮੰਨ ਲਓ ਵੀ ਚੋਗੇ ਵੀ ਨਾ, ਤੋਕੜਾ ਗੱਬਣਾ ਸਾਨੂੰ ਫੇਰ ਕੋਈ ਪੰਜਾਹ ਪੰਜਾਹ ਹਜ਼ਾਰ ਦੇ ਫੇਰ ਦੇ ਦੇ, ਅਸੀਂ ਫੇਰ ਲੈ ਲਾਂਗੇ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਠੀਕ ਹੈ ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਹ ਗੱਲ ਹੈ ਵੀਰ ਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।